ਤੇ ਮਨਜੀਤ ਕੌਰ ਤੇ ਮਿੰਦਰ ਕੌਰ ਦੋ ਲੇਡੀਆਂ ਸਨ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕਦਮੇ ਦਰਜ ਹੈਗੇ ਆ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਉਹ ਅਸੀਂ ਔਰ ਮਿਥਨ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮੱਧ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਈ ਸੀਗੇ ਉਹ ਦੋਵਾਂ ਨੇ ਇਹ ਜਿਹੜੀ ਇਲੈਗਲ ਐਕਸੈਸਰੀ ਕੀਤੀ ਆ ਉਹਨੂੰ ਅਸੀਂ ਰਿਮੋਵਲ ਕਰਨ ਵਾਸਤੇ ਆ ਜਾਈ ਹੈਗੇ ਆ। ਔਰ ਇਹ ਦੋਨੋਂ ਲੇਡੀਆਂ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਦਾ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀ ਹੈਗੇ ਇਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਆ। ਮਾਲਟਾਉਂ ਸਬ ਡਿਵੀਜ਼ਨ ਦੇ ਵਿੱਚ ਦੂਜੀ ਨੰਬਰ 6 ਦੀ ਏਰੀਏ ਦੇ ਵਿੱਚ ਆਵਾਦਪੁਰਾ ਮੱਲਾ ਪੈਂਦਾ। ਇੱਥੇ ਮਨਜੀਤ ਕੌਰ ਤੇ ਮਿੰਦਰ ਕੌਰ ਦੋ ਲੇਡੀਆਂ ਹੈਗੀਆਂ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੇ ਵੱਖ-ਵੱਖ ਮੁਕੱਦਮੇ ਦਰਜ ਹੈਗੇ ਆ ਔਰ ਇਹਨਾਂ ਨੇ ਆਪਣੀ ਜਿਹੜੀ ਇੱਥੇ ਘਰ ਹੈਗਾ ਉਹ ਅਸੀਂ ਔਰ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਹੈਗੀ ਆ ਮਤ ਦੇ ਨਾਲ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਇਲੀਗਲ ਕੰਸਟਰਕਸ਼ਨ ਜਿਹੜੀ ਇਹਨਾਂ ਨੇ ਕੀਤੀ ਹੋਈ ਆ ਔਰ ਜੋ ਨਸ਼ਾ ਵੇਚ ਕੇ ਇਹਨਾਂ ਨੇ ਪੈਸੇ ਕਮਾਏ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ ਉਹਨੂੰ ਅਸੀਂ ਡਿਮੋਲਿਸ਼ ਕਰਨ ਵਾਸਤੇ ਆ ਜਾਏ ਹੈਗੇ ਆ ਔਰ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਪੰਜਾਬ ਸਰਕਾਰ ਦੇ ਤੋਂ ਹਦਾਇਤਾਂ ਹੈਗੀਆਂ ਨੇ ਪਿੰਡ ਨਸ਼ੀਗਾਂ ਦਾ ਵ੍ਰੁੱਤ ਜਿਹੜੀ ਕਾਰਵਾਈ ਨੂੰ ਅਸੀਂ ਅੱਗੇ ਬਤਾਉਂਦੇ ਹੋਏ ਇਹ ਜਿਹੜਾ ਅੱਜ ਇਸ ਜਮਵਲਸ਼ਨ ਨੂੰ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮਨਜੀਤ ਕੌਰ ਲੇਡੀ ਹੈਗੀ ਆ ਇਹਦੇ ਖਿਲਾਫ ਐਨਡੀਪਸ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਮਹਿੰਦਰ ਕੌਰ ਜਿਹੜੀ ਹੈਗੀ ਆ ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ ਔਰ ਇਹ ਦੋਨੋਂ ਲੇਡੀਆਂ ਇਸ ਟਾਈਮ ਬੇਲ ਤੇ ਬਾਹਰ ਹੈਗੀਆਂ ਨੇ ਔਰ ਇਹਨਾਂ ਤੇ ਜਿਹੜਾ ਅੱਗੇ ਵੀ ਇਹ ਕੀ ਕੰਮ ਕਰਦੀਆਂ ਹੈਗੀਆਂ ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਆ ਔਰ ਇਹ ਆਪਜੀ ਦੇ ਜ਼ਰੀਏ ਸਮਾਗਦਰਾਂ ਨੂੰ ਔਰ ਜਿਹੜੇ ਡਰਗ ਡੀਲਰਸ ਹੈਗੇ ਆ ਉਹਨੂੰ ਚੇਤਾਵਨੀ ਹੈਗੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ ਨਹੀਂ ਹੈਗਾ ਤਾਂ ਜੋ ਉਹਨਾਂ ਨੇ ਨਸ਼ਾ ਵੇਚ ਕੇ ਔਰ ਕਾਲੀ ਕਮਾਈ ਨਾਲ ਜਿਹੜੇ ਇਹੋ ਜਿਹੇ ਘਰ ਜਾਂ ਕੋਈ ਪ੍ਰਾਪਰਟੀਜ਼ ਬਣਾਈਆਂ ਹੈਗੀਆਂ ਉਹਦਾ ਹੈਗਾ ਲਾਅ ਮੁਤਾਬਕ ਜਿਹੜਾ ਹੈਗਾ ਇਸੇ ਤਰ੍ਹਾਂ ਹੀ ਉਹਦਾ ਜਿਹੜਾ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ